ਸੱਚਾਈ ਇਹ ਨਹੀਂ ਕਿ ਲੋਕ ਬਦਲ ਜਾਂਦੇ ਨੇ, ਸੱਚਾਈ ਇਹ ਹੈ ਕਿ ਨਕਾਬ ਉਤਰ ਜਾਂਦੇ ਨੇ। ਬੁਰਾ ਤਾਂ ਇੱਥੇ ਸਾਰਿਆਂ ਨੂੰ ਹੀ ਲੱਗਦਾ ਹੈ, ਪਰ ਕੁਝ ਲੋਕ ਅਸਰ ਨਹੀਂ ਹੋਣ ਦਿੰਦੇ। ਉਸ ਰਿਸ਼ਤੇ ਨਾਲੋਂ ਸੋਹਣਾ ਰਿਸ਼ਤਾ ਕੋਈ ਵੀ ਨਹੀਂ ਹੁੰਦਾ, ਜੋ ਲੋੜ ਪੈਣ ਤੇ ਬਿਨਾਂ ਸਵਾਰਥ ਤੋਂ ਸਾਥ ਦੇਵੇ।
ਕੁਝ
ਸਫ਼ਰ ਹਮੇਸ਼ਾ ਅਧੂਰੇ ਹੀ ਰਹਿ ਜਾਂਦੇ ਨੇ, ਕਦੇ ਰਸਤੇ ਗਵਾਚ ਜਾਂਦੇ ਨੇ ਤੇ ਕਦੇ ਹਮਸਫ਼ਰ। ਕਿਸੇ ਨਾਲ ਇੰਨਾ ਵੀ ਫਰਕ ਨਹੀਂ ਪਾਈਦਾ ਹੁੰਦਾ ਕਿ ਅਗਲੇ ਨੂੰ ਫਰਕ ਪੈਣੋਂ ਹੀ ਹਟ ਜਾਵੇ। ਤਸਵੀਰ ਹੋਵੇ ਤਾਂ ਫੁੱਲਾਂ ਵਰਗੀ, ਕਬਰ ਤੇ ਹੋਣ ਭਾਵੇਂ ਮਜ਼ਾਰ ਤੇ, ਕਦੇ ਮਹਿਕਣਾ ਨਹੀਂ ਛੱਡਦੇ। ਜਿਹੜੇ ਲੋਕ ਥਾਂ ਥਾਂ ਦਿਲ ਵਟਾ ਲੈਂਦੇ ਨੇ, ਅਕਸਰ ਉਹੀ ਲੋਕ ਆਪਣੀਆਂ ਕਦਰਾਂ ਗਵਾ ਲੈਂਦੇ ਨੇ। ਇਨਸਾਨ ਜਿੰਨਾ ਚੰਗਾ ਹੁੰਦਾ ਹੈ, ਜ਼ਮਾਨਾ ਉਸ ਨਾਲ ਓਨਾ ਹੀ ਬੁਰਾ ਸਲੂਕ ਕਰਦਾ ਹੈ। ਤਰਸ ਐਸੇ ਸ਼ਖਸ ਦੀ ਹੋਣੀ ਚਾਹੀਦੀ ਹੈ ਜੋ ਦਿਲ ਤੋਂ ਗੱਲਾਂ ਕਰੇ, ਨਾ ਕਿ ਦਿਲ ਰੱਖਣ ਲਈ। ਜ਼ਿੰਦਗੀ ਵਿੱਚ ਇੱਕ ਅਸੂਲ ਬਣਾ ਲਵੋ ਕਿ ਜੋ ਜਿੰਨਾ ਕੁ ਤੁਹਾਡਾ ਕਰੇ, ਉਸ ਤੋਂ ਵੱਧ ਕੇ ਕਰੋ, ਫੇਰ ਭਾਵੇਂ ਅਗਲਾ ਪਿਆਰ ਕਰੇ ਜਾਂ ਨਫ਼ਰਤ। ਕੁਝ ਰਸਤਿਆਂ ਉੱਪਰ ਇਕੱਲੇ ਹੀ ਤੁਰਨਾ ਪੈਂਦਾ ਹੈ, ਨਾ ਪਰਿਵਾਰ ਅਤੇ ਨਾ ਕੋਈ ਤੁਹਾਡਾ ਦੋਸਤ, ਬਸ ਤੁਸੀਂ ਤੇ ਤੁਹਾਡੀ ਹਿੰਮਤ। ਹਮੇਸ਼ਾ ਤਿਆਰੀ ਵਿੱਚ ਰਿਹਾ ਕਰੋ, ਅੱਜ ਕੱਲ੍ਹ ਮੌਸਮ ਤੇ ਇਨਸਾਨ ਕਦੋਂ ਬਦਲ ਜਾਵੇ, ਕੋਈ ਭਰੋਸਾ ਨਹੀਂ।